ਸਾਰੀਆਂ ਮਨੋਕਾਮਨਾ ਪੂਰੀਆਂ ਕਰਨ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਤੇ ਹਰ ਮੈਦਾਨ ਫਤਿਹ ਕਰਨ। ਇਸੀ ਤਰ੍ਹਾਂ ਸਾਰੇ ਹੀ ਜਿਹੜਾ ਤਿਲਕ ਨਗਰ ਵਿਧਾਨ ਸਭਾ, ਰਜੌਰੀ ਗਾਰਡਨ ਵਿਧਾਨ ਸਭਾ, ਸਾਰਾ ਇਲਾਕਾ, ਸਾਰੀਆਂ ਸੰਪਰਦਾਵਾਂ ਰਲ ਮਿਲ ਕੇ ਜਿਹੜਾ ਤਿਉਹਾਰ ਮਨਾਉਣਾ ਚਾਹੀਦਾ ਹੈ। ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਰਾ ਹੀ ਸਮਾਜ ਰਲ ਮਿਲ ਕੇ ਕੋਈ ਵੀ ਧਾਰਮਿਕ ਕਾਰਜ ਮਨਾਉਂਦਾ ਹੈ ਤੇ ਬੜੀ ਖੁਸ਼ੀ ਹੁੰਦੀ ਹੈ ਤੇ ਇਲਾਕੇ ਦੇ ਵਿੱਚ ਮੈਸੇਜ ਵੀ ਬਹੁਤ ਅੱਛਾ ਜਾਂਦਾ ਹੈ। ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਜਿੰਨਾ ਵੀ ਸਾਡਾ ਸਮਾਜ ਰਲ ਮਿਲ ਕੇ, ਹਰੀਜਨ ਸਮਾਜ, Valmiki Samaj ਪਰਮਾਤਮਾ ਦੀ ਉਸਤਤ ਕਰ ਰਿਹਾ ਹੈ, ਬੜੀ ਖੁਸ਼ੀ ਹੋਈ ਹੈ। ਬੜੇ ਮਨ ਨੂੰ ਇੱਕ ਪੋਜ਼ਿਟਿਵ ਵਾਈਬਸ ਹੁੰਦੀ ਹੈ ਨਾ, ਉਹ ਇੱਥੇ ਆ ਕੇ ਮਿਲੀ ਹੈ। ਤੇ ਜਦੋਂ ਅਸੀਂ ਐਂਟਰੀ ਕੀਤੀ ਹੈ ਤੇ ਬੱਚਿਆਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਨੇ ਅੱਗੇ ਹੋ ਕੇ ਮਿਲੇ ਨੇ, ਬਹੁਤ ਮਾਣ ਸਤਿਕਾਰ ਕੀਤਾ ਹੈ। ਅੱਜ ਮਨ ਨੂੰ ਬੜੀ ਖੁਸ਼ੀ ਹੋਈ ਹੈ। ਤੇ ਸਾਡੇ ਵਿੱਚ ਸਾਡੇ ਇਲਾਕੇ ਦੇ ਜਰਨੈਲ ਸਿੰਘ ਜੀ ਐਮਐਲਏ ਸਾਹਿਬ, ਅਸ਼ੋਕ ਮਾਣੂ ਜੀ, ਸਾਡੇ ਸੀਨੀਅਰ ਬੀਜੇਪੀ ਦੇ ਲੀਡਰ ਰਾਜੀਵ ਬੱਬਰ ਜੀ ਵੀ ਉਚੇਚੇ ਤੌਰ ਤੇ ਹਾਜ਼ਰੀ ਭਰ ਰਹੇ ਨੇ।